ਠੀਕ ਹੈ
ਲੋ ਜੀ, ਲੋ ਵੀ ਚਾਚਾ ਜੀ, ਸਤਿ ਸ੍ਰੀ ਅਕਾਲ ਚਾਚਾ ਜੀ।
ਕਿਆ ਕਿਆ ਕਰਦੇ?
ਜੈ ਮਾਤਾ ਦੀ।
ਕਿੰਨੇ ਆਹ ਦੋ ਸੌ। ਇਹ ਦੇਖੀ, ਪੱਥਰ ਤਾਂ ਨਹੀਂ ਮਾਰ ਰਹੇ ਪਿੱਛੇ ਤੇ?
ਵੀਡੀਓ ਨੂੰ ਦੇਖ ਰਹੇ ਮਿੱਤਰ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਜਾ ਰਹੇ ਜੀ ਮਾਤਾ ਨੈਣਾ ਦੇਵੀ। ਬਣੇ ਰਹੋ ਜੀ ਵੀਡੀਓ ਦੇ ਨਾਲ। ਆਪਾਂ ਰਾਤ ਨੂੰ ਗਏ ਸੀ ਤੇ ਸਵੇਰੇ ਵਾਪਸੀ ਆਪਣੀ।
ਕੋਈ ਵੀ ਗੱਡੀ ਨਾਲ ਕਾਂਡ ਹੋਇਆ ਵਾ, ਕੋਈ ਵੀ ਉਹਦੀ ਜ਼ਿੰਮੇਵਾਰੀ ਮੇਰੀ।
ਅਨੰਦਪੁਰ ਸਾਹਿਬ ਆ ਗਏ ਜੀ ਆਪਾਂ।
ਅੱਜ ਤੋਂ ਬਾਅਦ ਕੁਝ ਵੀ ਗੱਡੀ ਜਾਂ ਗੱਡੀ ਕਢਾਣੇ ਨੂੰ ਗੱਡੀ ਕਿੱਥੇ ਤੁਹਾਡੇ ਵੀ ਨਹੀਂ ਹੈ ਕਿੱਥੇ ਜਗ੍ਹਾ ਗੱਡੀ ਦਾ ਬਹੁਤ ਗੱਡੀ ਕਢਾਣੇ ਵਿੱਕੀ ਵਾਲਾ ਬਾਬੇ।
ਤੇ ਲਓ ਜੀ, ਆਪਾਂ ਅਨੰਦਪੁਰ ਸਾਹਿਬ ਪੁੱਜ ਗਏ ਜੀ। ਇੱਥੇ ਆਪਣੀ ਦਸ ਪੰਦਰਾਂ ਕੁ ਮਿੰਟ ਦੀ ਬ੍ਰੇਕ ਸੀ ਤੇ ਮੁੰਡੇ ਕਹਿੰਦੇ ਕੁਛ ਖਾਣਾ ਹੈ ਤੇ ਆਪਾਂ ਇੱਥੋਂ
Under the boughs where the shadows play, the wind
ਚਲੋ ਜੀ, ਟਾਈਮ ਤਕਰੀਬਨ ਦਸ ਵੱਜ ਗਏ।
at the break day,
ਸਾਢੇ ਅੱਠ ਤੁਰੇ ਸੀ ਆਪਾਂ ਘਰੋਂ। ਆਪਾਂ ਨੂੰ ਡੇਢ ਘੰਟੇ ਲੱਗਿਆ ਪਿੰਡੋਂ।
whispering pines,
Himachal ਦੇ ਏਰੀਆ 'ਚ ਆਏ ਆਪਾਂ। ਪਿਛਲੇ ਦਿਨਾਂ 'ਚ ਆਪਾਂ ਰਾਜਸਥਾਨ ਤੇ, ਐਤਕੀ ਹਿਮਾਚਲ 'ਚ। ਮਾਤਾ ਦੇ ਦਰ ਤੇ ਆਏ ਵੇ ਆ ਜੀ ਨੈਣਾ ਦੇਵੀ।
Tales only the forest holds. Moonlight spills
ਲੋ ਜੀ, ਦਰਬਾਰ ਦਸ ਵਜੇ ਬੰਦ ਹੋ ਜਾਂਦਾ ਜੀ। ਮੱਥਾ ਆਪਾਂ ਸਵੇਰੇ ਟੇਕਾਂਗੇ। ਮਿਲਦੇ ਆ ਜੀ ਤੁਹਾਨੂੰ ਸਵੇਰੇ।
Etching patterns, leaving its mark.
ਹਾਂਜੀ ਚਾਚਾ ਜੀ।
Roots stretch deep, the earth's
ਦਰਬਾਰ ਵੇ ਸੁਬਹ ਚਾਰ ਵਜੇ ਖੁੱਲ੍ਹਣੇ ਮਾਤਾ ਦੇ ਹੈ ਜੀ।
A lullaby sung to the open sky.
ਦਸ ਵਜੇ ਬੰਦ ਹੋ ਗਈ।
Oh,
ਮੇਲੇ ਪ੍ਰੋਗਰਾਮ ਪੱਚੀ ਤੋਂ ਲੈ ਕੇ ਦੋ ਅਗਸਤ ਤੱਕ।
Sing me your tune.
ਮੌਸਮ ਥੋੜਾ ਜਿਹਾ ਮੌਸਮ ਖਰਾਬ ਹੈ।
Caught in the rhythm of the stars and the moon.
ਮੌਸਮ ਖਰਾਬ ਹੈ ਜੀ।
Teach me.
ਤੇ ਲੋ ਭਾਈ, ਸਾਉਣ ਦਾ ਮੇਲਾ ਹੈ ਜੀ, ਆਪਾਂ ਨੂੰ ਲੱਗ ਗਿਆ ਪਤਾ। ਚਾਚਾ, ਪੱਚੀ ਅਗਸਤ ਤੋਂ ਲੈ ਕੇ
ਪੱਚੀ ਤੋਂ ਲੈ ਕੇ ਦੋ
ਤਿੰਨ ਅਗਸਤ, ਤਿੰਨ ਅਗਸਤ ਤੱਕ। ਨਾ ਭਾਈ, ਸਾਉਣ ਦਾ ਮੇਲਾ ਏ। ਆਪਾਂ ਨੇ ਦੁਕਾਨਦਾਰ ਵੀਰ ਤੋਂ ਪੁੱਛਿਆ ਸੀ ਤੇ ਹੁਣ ਆਪਾਂ ਥੱਲੇ ਹੀ ਜਾ ਰਹੇ ਸੀ, ਆਪਣੀ ਗੱਡੀ ਖੜੀ ਆ। ਸ਼ਾਇਦ ਸਾਉਣ ਸੂਣ ਦਾ ਪ੍ਰੋਗਰਾਮ ਬਣ ਰਿਹਾ ਚਾਚਾ, ਕਿਉਂ ਛੇ ਘੰਟੇ ਆ ਆਪਣੇ ਪਾ, ਛੇ ਘੰਟੇ। ਸਵੇਰ ਚਾਰ ਵਜੇ ਆਪਾਂ ਤੁਹਾਨੂੰ ਮਿਲਦੇ ਜੀ ਉੱਪਰ ਮਾਤਾ ਦੇ ਦਰਬਾਰ ਤੇ। ਬਣੇ ਰਹੋ ਜੀ ਵੀਡੀਓ ਦੇ ਨਾਲ। ਲੈ ਵੀ ਧੁੰਦ ਜੀ ਪੈ ਗਈ।
ਅੱਛਾ ਜੀ।
ਸਵਾ ਮਹੀਨੇ ਜੋ ਜਮੇ ਪਵਿੱਤਰ ਹੋਵੇ, ਸਿਰਫ ਆਪਣੇ ਮਰਦ ਨਾਲ ਉਹਨੇ ਉਹ ਕਰਿਆ ਹੋਇਆ ਹੋਵੇ, ਠੀਕ ਹੈ ਬਈ।
ਠੀਕ। ਅੱਛਾ ਜੀ।
ਵੀ ਇੱਕ ਬੁੜੀ ਮਿਲਦੀ, ਉਹ ਕਹਿੰਦੀ ਤੇਰਾ ਨਹੀਂ ਲੱਗਣਾ ਹੈਗਾ ਕੁਝ ਵੀ ਉੱਥੇ, ਠੀਕ ਹੈ, ਮੈਂ ਕਰੂੰਗੀ ਆਹ ਸਾਰਾ ਕੁਝ ਇਹਦਾ ਪਿੱਪਲ ਦਾ, ਠੀਕ ਹੈ, ਵੀ ਤੈਨੂੰ ਜਾਊਂਗਾ ਥਰੇ, ਠੀਕ ਹੈ।
ਹੂੰ। ਅੱਛਾ ਜੀ।
ਤਾਂ ਉਹ ਬੁੜੀ ਨੇ ਬਾਈ ਕੁਝ ਨਹੀਂ ਕਰਿਆ ਹੋਇਆ ਤਾਂ, ਤੇ ਉਹ ਸਵਾ ਮਹੀਨਾ ਪਾਣੀ ਉਹਨੇ ਪਾਇਆ, ਪਿੱਪਲ ਹਰਾ ਹੋਣ ਲੱਗ ਗਿਆ। ਇੱਕ ਟਾਹਣੀ ਰਹਿ ਗਈ ਉਹਦੀ।
ਅੱਛਾ ਜੀ।
ਇੱਕ ਟਾਹਣੀ ਕਿੱਦਾਂ ਰਹਿ ਗਈ ਉਹ?
ਹੂੰ।
ਉਹ ਕਹਿੰਦੇ ਵੀ ਇਹ ਹਰੀ ਹੋਣੀ ਵੀ ਨਹੀਂ ਹੈ, ਵੀ ਮੇਰੇ ਭਾਣਜੇ ਨੇ ਮੇਰੇ ਪਰ ਪਿਸ਼ਾਬ ਕਰਤਾ ਤਾ, ਠੀਕ ਹੈ, ਵੀ ਉਹ ਬਈ
ਅੱਛਾ ਜੀ। ਹੂੰ। ਅੱਛਾ, ਤਾਂ ਕਰਕੇ ਸ਼ਰਾਬ।
ਪਵਿੱਤਰ ਨਹੀਂ ਹੈਗੀ।
ਅੱਛਾ, ਪਤਾ।
ਉਹ ਬਈ ਉਹ ਟਾਹਣੀ ਇੱਕ ਸੁੱਕੀ ਰਹੂਗੀ, ਠੀਕ ਹੈ।
ਠੀਕ ਹੈ ਜੀ।
ਸਰੇ ਉਹਨੂੰ ਗਿਆ ਉਹ ਗਾਲਾਂ।
ਵੀ ਚੈੱਕ ਕਰੋ ਜੀ ਵਿਊ। ਇਹ ਦਿਨ ਹੁੰਦੇ ਆਪਣੇ ਦਸੰਬਰ ਮਹੀਨੇ ਚ, ਜਨਵਰੀ ਚ। ਹੈ ਚਾਚਾ, ਹੈ ਚਾਚਾ, ਇੰਨੀ ਧੁੰਦ ਆਪਣੇ ਦਸੰਬਰ ਮਹੀਨੇ ਚ ਹੁੰਦੀ ਨਾ, ਜਨਵਰੀ ਚ। ਧੁੰਦੇ ਆ ਬਾਈ ਇਹ। ਚਾਚਾ ਜੀ ਸਨੋ ਕਹਿੰਦੇ ਤੈਨੂੰ। ਜੈ ਮਾਤਾ ਦੀ। ਚਾਚਾ ਰਹਿਣਾ ਹੋਰ ਇੱਕ ਦੋ ਦਿਨ ਹੋਰ ਕਿ ਜਾਣਾ ਪੈਣਾ?
ਹੋਰ ਤਾਂ ਕੰਬਲ ਨੂੰ ਰੋਏ ਚ ਰਹੇਗੀ।
ਕੰਮ ਨਾ ਚਾਹੀਦੇ।
ਉਹ ਹਾਂ ਚੋਰੇ ਉਰੇ ਕੋਲ ਬੈਠਾ ਕੋਲ। ਵਧੀਆ ਬਾਤ ਬੈਠੇ ਆ ਪਰ ਆ ਲੈ ਜੱਗੂ ਸਾਹਮਣੇ ਖੜਾ, ਦੇਖ ਲਾਈਨ ਚ ਨੈਣਾ ਦੇਵੀ। ਆ ਦੇਖ ਕਾਲਾ ਕਿੱਥੇ? ਕਾਲਾ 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 ਤੂੰ ਕਿੱਥੇ ਆ ਫਿਰ?
ਮਾਂ ਚੰਗੀ ਤਰ੍ਹਾਂ ਬਣਾ ਕੇ ਪਾ ਦੀ ਮੈਨੂੰ ਓਏ।
ਕੋਈ ਚਾਚਾ ਜੀ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ ਦੀ। ਬੋਲ ਸਾਚੇ ਦਰਬਾਰ ਕੀ ਜੈ।
ਲਾਈਨ 'ਚ ਲੱਗਿਆ ਹੋਇਆ।
ਦਰਬਾਰ ਕੀ ਜੈ। ਬੋਲ ਸਾਚੇ ਦਰਬਾਰ ਕੀ ਜੈ।
ਦਰਬਾਰ ਕੀ ਦਰਬਾਰ ਕੀ ਮਾਂ ਕੇ ਪਿਆਰ ਕੀ
ਜੈ। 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 ਜੈ ਮਾਤਾ ਦੀ, ਜੈ ਮਾਤਾ ਦੀ।
ਜੀ ਕਰ ਮਾਂ ਦਰਸ਼ਨ ਦੇਣ ਵਾਲੀਆ।
ਬੋਲ ਸਾਚੇ ਦਰਬਾਰ ਕੀ ਜੈ।
ਪਹਾੜਾਂ ਵਾਲੀਆ।
ਬੋਲ ਸਾਚੇ ਦਰਬਾਰ ਕੀ ਜੈ।
ਭਵਨਾਂ ਵਾਲੀਆ।
ਸਾਚੇ ਦਰਬਾਰ ਕੀ ਜੈ।
ਜੀ ਕਰ ਮਾਂ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੀ ਕਰ ਮਾਂ ਜੋਤਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਕਰ ਮਾਂ ਲਾਲ ਝੰਡੇ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
बहुत मजा आ रहा है यहाँ पे। बाकी आगे बताते रहेंगे, दिखाते रहेंगे आप लोग।
ਦਰਬਾਰ ਕੀ ਜੈ।
ਮਾਤਾ ਦੀ ਜੈ, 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 ਮਾਤਾ ਦੀ ਜੈ ਮਾਤਾ ਦੀ।
ਕਿੰਨੇ ਬੰਦੇ ਹੁੰਦਾ? ਅੱਛਾ।
ਬੋਲ ਸੱਚੇ ਦਰਬਾਰ ਕੀ ਜੈ।
ਆਹ ਜਗ੍ਹਾ ਹੈ ਜੀ ਉਹ ਜਿੱਥੋਂ ਜੂਨਾ ਮੋੜ ਨੇ ਛਾਲ ਮਾਰੀ ਸੀ। ਜਗ੍ਹਾ ਚੈੱਕ ਕਰੋ।
ਲਓ ਜੀ, ਵੈਦਰ ਚੈੱਕ ਕਰੋ, ਵੈਦਰ ਤਾਂ ਬਿਲਕੁਲ ਸਿਰੇ ਹੀ ਲਾਇਆ ਹੋਇਆ ਮੌਸਮ। ਹਾਂਜੀ ਚਾਚਾ ਜੀ। ਲਓ ਜੀ, ਜਿਹੜਾ ਮਾਤਾ ਦਾ ਦਰਬਾਰ ਆ ਚਾਰ ਵਜੇ ਖੁੱਲਦਾ ਸਵੇਰੇ, ਤੇ ਪੱਚੀ ਤਰੀਕ ਨੂੰ ਸਾਉਣ ਮਹੀਨੇ ਦੇ ਮਾਤਾ ਦੇ ਨਰਾਤੇ ਆ ਜੀ, ਪੱਚੀ ਜੁਲਾਈ ਤੋਂ ਲੈ ਕੇ ਤਿੰਨ ਅਗਸਤ ਤੱਕ। ਤੇ ਲਓ ਜੀ, ਹੁਣ ਆਪਣੇ ਚਾਲੇ ਆ। ਹਾਂਜੀ।
ਆ ਤਾਂ ਨਹੀਂ ਖੜੇ ਕਿਤੇ ਸਾਹਿਬ ਜੀ?
ਸ਼ਾਇਦ। ਤੇ ਲਓ ਜੀ, ਹੁਣ ਆਪਣੀ ਵਾਪਸੀ ਹੈ ਜੀ ਪਿੰਡਾਂ ਨੂੰ। ਧੁੰਦ ਬਹੁਤ ਸੀ, ਅੱਧੇ ਕੁ ਰਸਤੇ ਤੇ ਥੋੜ੍ਹੀ ਸੈੱਟ ਹੋਈ ਹੈ ਧੁੰਦ, ਇਸ ਕਰਕੇ ਗੱਡੀ ਹੌਲੀ ਹੋ ਗਈ ਹੈ ਜੀ, ਕਿਉਂਕਿ ਮੋੜ ਥੋੜ੍ਹੇ ਉਰੇ ਤਿੱਖੇ ਹੀ ਆ, ਕੂਹਣੀ ਮੋੜ ਆਉਂਦੇ ਆ। ਤੇ ਲਓ ਜੀ, ਆਪਾਂ ਅਨੰਦਪੁਰ ਸਾਹਿਬ ਪੁੱਜ ਗਏ ਜੀ। ਤੇ ਲਓ ਜੀ, ਆਪਣੇ ਹੁਣ ਜ਼ਿਲ੍ਹੇ 'ਚ ਐਂਟਰ ਹੋ ਗਏ ਰੂਪਨਗਰ। ਇਸ ਤੋਂ ਬਾਅਦ ਫਿਰ ਆਪਣਾ ਇੱਕ ਸ਼ਹਿਰ ਆਉਂਦਾ ਛੋਟਾ ਜਿਹਾ ਰੰਗੀਲਪੁਰ, ਉੱਥੋਂ ਮੁੜਦੇ ਜੀ ਆਪਣਾ ਆਪਣੇ ਪਿੰਡ ਨੂੰ। ਇੱਕ ਦੋ ਦੋ ਤਿੰਨ ਪਿੰਡ ਹੋਰ ਆਉਂਦੇ ਰਸਤੇ 'ਚ, ਮੀਆਂਪੁਰ, ਬੁਰਜ ਵਾਲਾ, ਡੇਕ ਵਾਲਾ, ਤੇ ਇਹਦੇ ਅੱਗੇ ਹੀ ਬਾਬਾ ਦੀਪ ਸਿੰਘ ਦਾ ਗੁਰਦੁਆਰਾ ਜੀ ਸੋਲਖੀਆਂ ਸਾਹਿਬ, ਟੋਲ ਟੈਕਸ ਟੋਲ ਪਲਾਜ਼ਾ। ਤੇ ਲਓ ਜੀ, ਟਾਈਮ ਤਕਰੀਬਨ ਸਾਢੇ ਛੇ ਹੋ ਗਏ। ਮਿਲਦੇ ਆ ਜੀ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।